ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਵੀਰੇ, ਤੇ ਉਸ ਤੋਂ ਬਾਅਦ ਆਪਣੇ ਘਰਾਂ ਦੇ ਵਿੱਚ ਜਿਹੀ ਜਿਹੜੀ ਆਵਾਜ਼ ਪੈਦਾ ਕਰੋ ਕਿ ਤੁਹਾਡੇ ਬੱਚੇ ਆ ਜਿਹੜੇ ਉਹ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਨ, ਧਾਰਮਿਕ ਬਣਨ। ਘਰ ਦੇ ਵਿੱਚ ਜਿਹੜੇ ਮਿਊਜ਼ਿਕ ਆ ਉਹ ਵੀ ਤੁਸੀਂ ਕੋਸ਼ਿਸ਼ ਕਰੋ ਵੀ ਧਾਰਮਿਕ ਹੀ ਚੱਲਣ। ਜੇ ਆਪਣੇ ਘਰੇ ਨਾਮ ਜਪਣ ਦੀ ਸੰਬੰਧਤਾ ਹੋਊਗੀ ਤਾਂ ਆਪਣੇ ਘਰੇ ਆਟੋਮੈਟਿਕ ਹੀ ਜਿਹੜਾ ਉਹ ਮਿੱਤਰੋ ਮਨ ਬਦਲ ਜਾਂਦਾ ਬੰਦੇ ਦਾ। ਤੇ ਆਪਾਂ ਆਜੋ ਕਰਦੇ ਆ, ਅੱਜ ਪਹੁੰਚੇ ਹੋਏ ਆ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ, ਤੁਹਾਡਾ ਜਾਣਿਆ ਪਹਿਚਾਣਿਆ ਚਿਹਰਾ ਗਿੰਦਾ ਭਾਊ। ਗਿੰਦੇ ਭਾਊ ਦੇ ਆਪਾਂ ਕੋਲ ਆ ਮਿੱਤਰੋ, ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਪੈਲਸ ਦੇ ਮਗਰ ਬਾਈ ਦਾ ਰਹਿਣ ਵਸੇਰਾ ਵਾ, ਸਾਰੀ ਜਾਣਕਾਰੀ ਲੈਣੀ। ਗਿੰਦੇ ਭਾਊ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ। ਵਧੀਆ ਵਧੀਆ, ਤੂੰ ਸੁਣਾ
ਚੜ੍ਹਦੀ ਕਲਾ ਦੇ ਵਿੱਚ? ਕਿੱਥੇ ਰਹਿ ਗਿਆ ਸੀ ਚੰਦਰਿਆ, ਲੋਪ ਹੀ ਹੋ ਜਾਨਾ।
ਕਿਵੇਂ? ਉਹ ਲੋਭ ਕਾਹਦਾ ਯਾਰ, ਆਹ ਕੰਮ ਰੱਬਿਆ ਸੀ ਬਰਾਂਡੇ ਦਾ।
ਲੈ ਬਾਈ ਪਹਿਲਾਂ ਬਰਾਂਡੇ ਦੀਆਂ ਵਧਾਈਆਂ ਦੇ ਦਿਓ, ਪਾਰਟੀ ਆਪਾਂ ਹਜੇ ਲੈਣੀ ਉਹ ਪੈਂਡਿੰਗ ਆਪਣੀ।
ਹੁਣ
ਤੇ ਕਿੰਨੇ ਕਿੰਨੇ ਦਾ ਪਾਤਾ ਬਾਈ?
ਇਹ ਹੁਣ ਚਲਾਵਾਂਗੇ ਕਵੇਂ ਬਰਾਂਡੇ ਤੇ ਲਾਗੇ ਵਾਵਾ ਪੈਸੇ ਯਾਰ, ਮਹੀਨਾ ਡੇਢ ਹੋ ਗਿਆ ਲੱਗਿਆ ਨੂੰ।
ਨਹੀਂ ਕਿੰਨੇ ਕਿੰਨੇ ਵਜੇ ਦਾ ਪਾਤਾ ਬਾਈ?
ਇਹ ਪੈਂਹਠ ਪੱਚੀ ਦਾ।
ਬਾਈ ਪੱਚੀ ਦਾ ਹੈ।
ਹਾਂ
ਠੀਕ ਆ ਬਾਈ, ਫਿਰ ਤਾਂ ਯਾਰ ਪੂਰੇ ਮਾਂ ਇੱਕ ਸਾਰਾ ਟੱਬਰ ਹੀ ਬਹਿ ਜਾ ਕਰਿਆ ਵਿੱਚ ਮੱਝਾਂ ਰੱਖ ਕੇ ਨਾਲ, ਹਨਾ?
ਆ ਨਹੀਂ, ਮੱਝਾਂ ਮੁੱਝਾਂ ਵਿੱਚ ਯਾਰ ਵਾਵਾ ਫਿਰ ਦੁੱਧ ਦਾ ਤਾਂ ਪਾਈ ਚੱਲਾਂ ਕਰਾਂਗੇ, ਨਾਲੇ ਜਿੰਨੀਆਂ ਮਰਜ਼ੀ ਆਏ ਨੇ ਵੱਧਤਾ ਜਾਣਗੀਆਂ।
ਨਾ ਸਹੀ ਆ ਬਾਈ, ਕੰਮ ਤਾਂ ਕਰ। ਡੈਰੀ ਬਣਾਏਗਾ ਹੁਣ? ਹੈ
ਹਾਂ, ਅੱਗੇ ਵੱਧਦੀਆਂ ਪੰਜ ਕਿ ਅਸੀਂ ਡੇਅਰੀ ਦਾ ਦੁੱਧ ਪਈ ਜਾਂਦਾ ਅੱਗੇ ਆਪਾਂ ਨੂੰ ਦੁੱਧ ਦਾ ਜ਼ਿਆਦਾ।
ਡੈਰੀ ਬਣਾਏਗਾ ਹੁਣ ਫਿਰ? ਚਲ ਸ਼ੁਕਰ ਆ ਰੱਬ ਦਾ ਬਾਈ। ਅੱਛਾ ਅੱਜ ਆਪਾਂ ਦੋ ਮੱਝਾਂ ਵੇਚਣੀਆਂ ਹਨਾ।
ਹਾਂ ਹਾਂ,
ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਕੀ ਡਿਟੇਲ ਆ ਬਈ?
ਪਹਿਲੇ ਦਾ ਦੀ ਇਹਦੇ ਥੱਲੇ ਤਾਂ ਇਹਨੂੰ ਸੂਈ ਨੂੰ ਅੱਜ ਛੇਵਾਂ ਦੇਣਾ ਤੇ ਤੇਰਾਂ ਕਿਲੋ ਦੁੱਧ ਹੋਊ ਤਿਆਰ ਅੱਜ, ਆਪਦਾ ਤੋਲ ਕੇ ਲੈ ਜੇ ਕੋਈ ਲੀਟਰ ਮਾਰ ਕੇ ਆਵੇ, ਕੱਟਾ ਹੀ ਆ ਨਾਲ ਹੀ।
ਇੱਧਰਲੀ ਇੱਧਰਲੀ ਵੱਡੀ। ਠੀਕ ਆ, ਐਨ ਕੰਡੇ ਚੋਕਣ ਵਾਲਾ। ਠੀਕ ਆ ਬਾਈ। ਕਾ ਬੱਚਾ ਕਿਹੜਾ ਆ ਗਿਆ ਬਾਈ ਇਹਦਾ? ਇਹਦਾ ਕੱਟਾ ਹੀ ਆ। ਠੀਕ ਆ।
ਹੂੰ
ਅੱਜ ਛੇਵਾਂ ਦਿਨ ਸੂਈ ਨੂੰ, ਇਹਦਾ ਤੇਰਾਂ ਕਿਲੋ ਦੁੱਧ ਤੇ ਚੱਲਦੀ ਆ, ਫਿਰ ਪੰਦਰਾਂ ਦੀ ਆਵਾਜ਼ ਤਾਂ ਦੇ ਜੂਗੀ ਕਰਮ ਵਾਲੀ ਯਾਰ।
ਹਾਂ ਚੱਲ, ਨਹੀਂ ਦੁੱਧ ਵੱਧ ਦਊਗੀ, ਉਹਨਾਂ ਦਾ ਵੱਧ ਦੱਸਿਆ ਸੀ।
ਠੀਕ ਆ ਵੀਰੇ, ਤੇ ਝੋਟੀ ਵੀ ਚੰਗੀ ਆ ਬਾਈ, ਲੇਵੇ ਵਾਲੀ ਆ ਹਨਾ।
ਹਾਂ,
ਹਾਂ ਠੀਕ ਆ ਬਾਈ, ਠੀਕ ਆ ਬਾਈ।
ਇਹ ਦੋਵੇਂ ਹਰਿਆਣੇ ਚੋਂ ਆਈਆਂ
ਕੱਢੀ ਬਾਹਰ ਨੂੰ ਬਾਈ, ਤੋਰੀ ਇਹਨੂੰ ਮਾੜਾ ਖੋਲੀ।
ਤੋਰੀਆਂ,
ਲੈ ਵੀ ਮਿੱਤਰੋ, ਅੱਜ ਛੇਵਾਂ ਦਿਨ ਸੂਈ ਨੂੰ, ਇਹਦਾ ਤੇਰਾਂ ਕਿਲੋ ਦੁੱਧ ਤੇ ਚੱਲਦੀ ਪਈ ਆ। ਲੇਵਾ ਲੂਵਾ ਵੇਖੋ ਕਿ ਝੋਟੀ ਨੂੰ ਲੱਗਾ ਨਾ।
ਆਪਦੇ ਲੀਟਰ ਮਾਰ ਕੇ ਲੈ ਜੇ ਅੱਜ।
ਹਾਂ ਕੰਡੇ ਤੇ ਬਾਈ ਆਂਦਾ ਵੀ ਆਪਦਾ ਕੰਡਾ ਲਿਆਵੇ, ਨਿੱਕਾ ਜਿਹਾ ਜੇਬ 'ਚ ਪਾ ਕੇ ਆਵੇ, ਜਦੋਂ ਮਰਜ਼ੀ ਲੈ ਜੇ ਕੋਈ ਚੋਕ ਕੇ ਬਾਈ, ਜਮਾ ਓਕੇ ਮੈਂ ਆ। ਵੇਖੋ ਵੀਰੇ।
ਚੋਣ ਬੜਾ ਸੋਹਣਾ ਪੋਲੀ।
ਚੋਣ ਮੈਂ ਨਾ ਘਰੇ ਕਿਸੇ ਨੇ ਰੱਖਣੀ ਤਾਂ ਮੱਝ ਤੇ ਨਜ਼ਾਰਾ ਲਊ, ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਦਿੱਤੀ ਜਾਊਗੀ।
ਹਾਂ ਹਾਂ, ਨਾਲੇ ਬਾਈ ਦੁੱਧ ਦੇਈ ਜੂ, ਨਾਲੇ ਚੋਣ ਬਹੁਤ ਚੰਗਾ ਦੱਸ ਦਿਓ ਤੁਸੀਂ।
ਹਾਂ,
ਮੈਂ ਨਾ ਬੁੜੀਆਂ ਚੋਲਨ ਚੋਈ ਯਾਰ ਭਲਾ ਇੰਨੀ ਪੋਲੀ ਆ।
ਹੂੰ ਗਾੜੀ ਤਿੰਨ ਕਿਲੋ ਆ ਹੈ।
ਗਾੜੀ ਵੀ ਤਿੰਨ ਕਿਲੋ ਆ ਜਾਂਦੀ। ਹਾਂ, ਹੋਣੀ ਆ ਢਾਈ ਢਾਈ ਤਿੰਨ ਤਾਂ ਹੋਣਾ, ਜੇ ਅਗਾਂਹ ਵਧਣੀ ਜਿਵੇਂ ਜਿਵੇਂ ਦੁੱਧ ਵਧੂ।
ਠੀਕ ਆ ਬਾਈ, ਲੇਵਾ ਵੀ ਬਹੁਤ ਚੰਗਾ ਹੈ। ਹਾਂ ਲੇਵਾ ਲੇਵਾ ਵੀ ਬਹੁਤ ਚੰਗਾ ਬਾਈ, ਸਾਰਾ ਕੁਝ ਦੀਪ ਦਿਖਾਈ ਗਿਆ, ਸੂਲ ਤੋਂ ਢਾਂਚਾ ਲੇਵਾ ਵੇਖੋ ਬਾਈ।
ਹੂੰ
ਅੱਛਾ ਕਿੰਨੇ ਦੀ ਦੇ ਦਈਏ ਭਾਊ? ਵੇਖ ਲਾ, ਵਾਹਵਾ ਚਿਰ ਬਾਅਦ ਵੀਡੀਓ ਪਾਉਣੀ ਆ।
ਨਾ।
ਯਾਰ ਮੁੱਲ ਇਹਦਾ ਤਾਂ ਜਿੰਨਾ ਮਰਜ਼ੀ ਕਰ ਦਈਏ, ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਆਪਾਂ ਦੇਣੀ ਇੱਕ ਸਤਾਈ ਦੀ ਦੇ ਦਾਂਗੇ, ਤੀਹ ਮੁੱਲ ਆ।
ਹਾਂ, ਮੁੱਲ ਇੱਕ ਤੀਹ, ਇੱਕ ਸਤਾਈ ਦੀ ਦੇ ਦੇ, ਦੋ ਹੋਰ ਚੱਕ ਦਈਏ।
ਹਾਂ, ਕੋਈ ਨਹੀਂ, ਚਲੋ ਮੌਕੇ ਤੇ ਕਰ ਲਾਂਗੇ।
ਹਾਂ, ਇੱਕ ਪੱਚੀ ਦੀ ਡਾਂਟ ਦੇ ਯਾਰ, ਨਿਬੇੜ ਦੇ ਕੰਮ, ਵੇਖੀ ਜੋ ਹੋਰ ਮਾਣ ਤਾਣ ਕਰਦੀ ਯਾਰ, ਕੋਈ ਨਾ ਹੁੰਦਾ।
ਨਹੀਂ ਇੰਨਾ ਨਾ, ਮੱਝ ਬੜੀ ਚੰਗੀ ਹੋਊ।
ਬਰਾਂਡਾ ਪਾਇਆ ਹੁਣ ਕੋਈ ਨਹੀਂ, ਇਹ ਸੋਚੀ ਵਧਾਈ ਚ ਹੀ ਦੇਣੀ ਹੈ ਯਾਰ, ਵੇਖ।
ਲੋ ਅਸੀਂ ਵੇਚਦੇ ਲੋੜ ਮਾਰੇ ਬਸ ਸਾਨੂੰ ਹੁਣ ਤਾਂ ਥੋੜਾ ਜਿਹਾ ਐਤਕੀ ਝੋਨੇ ਘੱਟ ਨਿਕਲੇ, ਮੱਝਾਂ ਤਾਂ ਉਹ ਛੇ ਸੱਤ ਉਧਰ ਖੜੀਆਂ ਤੇ ਅਸੀਂ ਚੱਲ ਦੋ ਵੇਚ ਲੈਣੇ ਯਾਰ, ਮਾਇਆ ਦੀ ਲੋੜ ਆ।
ਹਾਂ ਹਾਂ, ਠੀਕ ਹੈ ਵੀਰੇ। ਅੱਛਾ, ਦੋ ਨੰਬਰ ਤੇ ਝੋਟੀ ਜਿਹੜੀ,
ਇਹਦੇ ਥੱਲੇ ਵੀ ਦੁੱਧ ਹੁਣ ਬਾਰਾਂ ਲੀਟਰ ਤਿਆਰ ਆ।
ਠੀਕ ਹੈ,
ਇਹਨੂੰ ਵੀ ਸੂਈ ਨੂੰ ਅੱਜ ਦਸ ਦਿਨ ਹੋ ਗਏ ਆ ਤੇ ਲੇਵੇ ਟੈਟ ਦੀ ਆ, ਆਈ ਹਰਿਆਣੇ ਚੋਂ ਆ, ਜਾ ਕੇ ਪਿੱਛਾ ਵੀ ਇਹਦਾ ਪੁੱਛ ਸਕਦਾ ਬੰਦਾ।
ਠੀਕ ਆ, ਓਕੇ ਵੀਰੇ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਈ ਅੱਜ?
ਇਹਨੂੰ ਦਸ ਦਿਨ ਹੋ ਗਏ ਆ।
ਇਹ ਕਿੰਨੇ ਦੁੱਧ ਤੇ ਚੱਲਦੀ ਆ ਇਸ ਟਾਈਮ?
ਇਹ ਬਾਰਾਂ ਲੀਟਰ ਦੁੱਧ ਹੋਣੇਗਾ ਇਹਦੇ ਥੱਲੇ।
ਐਨ ਕੰਡੇ ਜੋਕਣ ਗਿਆਰਾਂ ਕਿਲੋ ਚਵਾ ਦਿਆਂਗੇ
ਹਾਂ ਯਾਰ, ਲੀਟਰ ਮਾਰ ਕੇ ਲਿਜਾਵੇ ਗਿਆਰਾਂ।
ਬਸ। ਠੀਕ ਆ ਬਈ। ਨਹੀਂ ਮੰਨ ਲਾ ਵੀ ਲੀਟਰਾਂ ਤੋਂ ਆਪਾਂ ਛੱਡ ਦਈਏ ਖੜਾ, ਕਿਲੋਆਂ 'ਚ ਆ ਜਾਈਏ।
ਹਾਂ, ਤੋ ਵੀ ਜਿਹੜਾ ਜਿੰਨਾ ਦੁੱਧ ਹੈਗਾ ਆਪਾਂ ਉਨਾ ਹੀ ਦੱਸਦੇ ਪਏ ਆ।
ਹਾਂ ਹਾਂ, ਲੈ ਵੀ ਮਿੱਤਰੋ, ਗਿਆਰਾਂ ਕਿਲੋ ਮੰਨ ਕੇ ਖਰੀਦਿਓ ਤੁਸੀਂ, ਕਿਉਂਕਿ ਗਿਆਰਾਂ ਕਿਲੋ ਕੰਡੇ ਤੇ ਜੋਕ ਕੇ ਲਿਜਾਇਆ ਜਾ ਉਹਦਾ, ਹਨਾ ਬਾਈ?
ਇਹਦਾ ਇਹ ਨਹੀਂ ਵੀ ਦੁੱਧ ਇਹ ਵੀ ਚੌਦਾਂ ਪੰਦਰਾਂ ਕਿਲੋ ਖੁੱਲਾ ਦਊਗੀ।
ਦੇ ਦੂ ਝੋਟੀ ਇਹ ਵੀ ਬਾਈ ਚੰਗੀ ਆ।
ਹਾਂ ਹਾਂ, ਲੈ ਬਹੁਤ ਸੋਹਣਾ ਚੋਣ ਆ।
ਚੋਣ ਚਾਣ ਚੰਗਾ ਬਾਈ, ਥਣ ਤੇ ਕੋਈ ਵਾਧ ਘਾਟ ਕਿਸੇ ਦੇ ਵਿੱਚ ਜਿਹੜਾ ਦੂਰੋਂ ਆ ਜੇ?
ਕਿਸੇ ਚ ਆਪਾਂ ਵੀਡੀਓ ਪਾਉਣੀ ਉਹਨੇ ਦੱਸ ਕੇ ਵੀ ਜੇ ਕੋਈ ਫਾਲਟ ਹੋਵੇ, ਇਹਦੇ ਚ ਕੋਈ ਫਾਲਟ ਨਹੀਂ, ਭੋਰਾ ਜਿੰਨਾ ਵੀ।
ਨਹੀਂ, ਠੀਕ ਆ ਬਾਈ, ਸਿਆਣੀ ਗੱਲ ਬਾ ਬਣਦੇ ਵੀਰੇ, ਬਣਦੇ ਬਾਈ। ਲੈ ਵੀ ਮਿੱਤਰੋ, ਜਮਾਂ ਟਿਕਾਣੇ ਦੀ ਝੋਟੀ ਹੈ, ਸਿੰਘ ਸੁੰਗ ਵੀ ਦਿਖਾ ਦਿੱਤੀ, ਬਹੁਤ ਸੋਹਣਾ।
ਅਗਲੀ ਵੀਡੀਓ 'ਚ ਆਪਾਂ ਅੰਦਰ ਬੰਨ ਕੇ ਬਣਾਵਾਂਗੇ।
ਅਗਾ ਨਵੀਆਂ ਜਦੋਂ ਆਪਾਂ ਅਗਾ ਇਹ ਵੀਡੀਓ ਲਿਆਂਦੀਆਂ ਮੱਝਾਂ ਅੰਦਰ ਹੀ ਪਾਵਾਂਗੇ ਵੀਡੀਓ। ਅੱਜ ਤਾਂ ਹੁਣ
ਹਾਂ, ਹੁਣ ਥਾਂ ਬਣ ਜੂ ਉਦੋਂ ਨੂੰ, ਬਾਬਾ ਮਿਹਰ ਕਰੇ, ਖੁੱਲਾ ਡੁੱਲਾ ਹਨਾ।
ਹਾਂ ਹਾਂ ਚੋਣ ਫਿਰ ਸਭ ਇਹਦਾ ਚੋਣ ਲੱਗਾ ਹੀ ਕੋਈ ਇਹਦਾ ਵੀ ਉਹਦਾ ਵੀ ਵਾਦਾ ਸੋਹਣਾ ਪੋਲੀਆਂ ਜਿਵੇਂ।
ਹੂੰ, ਠੀਕ ਆ ਵੀਰੇ। ਤੇ ਕਿੰਨੇ ਦੀ ਦੇ ਦਿਆਂਗੇ ਭਾਊ ਆਪਾਂ?
ਇਹ ਦੇ ਦਿਆਂਗੇ ਆਪਾਂ ਇੱਕ ਪੰਦਰਾਂ ਦੀ, ਮੁੱਲ ਸਤਾਰਾਂ।
ਇੱਕ ਪੰਦਰਾਂ ਦੀ। ਜੇ ਕੋਈ ਜੋੜਾ ਹੀ ਲੈਣ ਵਾਲਾ ਆ ਜੇ?
ਜੋੜਾ ਲੈ ਜੇ, ਕੋਈ ਵੀ ਖੋੜ ਨਹੀਂ, ਘਰੇ ਚੋਣੀਆਂ ਜਿਹਨੇ ਦੁੱਧ ਤੇ ਲਾਉਣੀਆਂ, ਦੋਵੇਂ ਮੱਝਾਂ ਪੰਦਰਾਂ ਪੰਦਰਾਂ ਕਿਲੋ ਸੋਲਾਂ ਸੋਲਾਂ ਕਿਲੋ ਦੁੱਧ ਦੇਣੀਆਂ।
ਦੇ ਦੇਣਗੇ ਬਈ।
ਹਾਂ,
ਚੱਲ ਤੂੰ ਚੌਦਾਂ ਆਹ ਝੋਟੀ ਦਾ ਪੰਦਰਾਂ ਦੇ ਦੂ, ਆ ਤੇਰੇ ਤੇਰਾਂ ਚੌਦਾਂ ਰੱਖ ਲਾ, ਕਿਲੋ ਘੱਟ ਹੀ।
ਇਹ ਉਧਰ ਦੀਆਂ, ਕੋਈ ਆਪਾਂ ਝੂਠ ਨਹੀਂ ਮਾਰਦੇ, ਜਾ ਕੇ ਪਿੱਛਾ ਵੀ ਪੁੱਛ ਸਕਦਾ, ਤੋਕੜਾਂ ਆਈਆਂ ਸੀ ਉਧਰੋਂ।
ਆਹ ਝੋਟੀ ਦੱਸ ਦੇਣਾ ਬਈ ਉਹਦਾ। ਠੀਕ ਆ, ਤੋਕੜਾਂ ਆਈਆਂ ਸੀ ਹੈਂ ਯਾਰ।
ਹਾਂ, ਆਪਣੇ ਪਿੰਡ ਹੀ ਲਿਆਂਦੀਆਂ ਸੀ ਤੋਕੜਾਂ ਤੇ ਉਹਨਾਂ ਤੋਂ ਆਪਾਂ ਅਗਾਂਹ ਲੈ ਲਈਆਂ ਵੀ ਐਤਕੀ ਸੱਜਣਾ ਸੂਣਾ।
ਠੀਕ ਆ, ਠੀਕ ਆ ਵੀਰੇ, ਠੀਕ ਆ। ਅੱਛਾ, ਕਿਤੇ ਪਾਉ ਨੰਬਰ ਉਹੀ ਚੁਰਾਨਵੇਂ ਛੇ ਸੌ ਤੇਤੀ ਤੇ ਚੁਰਾਨਵੇਂ ਛੇ ਸੌ ਤੇਤੀ ਬਿਆਲੀ ਛੇ ਸੌ ਤੇਤੀ ਤੇ ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ।
ਹਾਂ, ਬਿਆਲੀ ਛੇ ਸੌ ਤੇਤੀ। ਹਾਂ ਹਾਂ ਹਾਂ,
ਇਹ ਇਹਨਾਂ ਇਹਨਾਂ ਚੰਦਰਿਆਂ ਦੇ ਮੈਨੂੰ ਤਾਂ ਨੰਬਰ ਯਾਦ ਆ, ਇਹ ਭੁੱਲ ਗਏ ਹੋਣਗੇ, ਇਹ ਗੱਲ ਤਾਂ ਹੈਗਾ ਪੱਕਾ ਪਤਾ।
ਨਹੀਂ ਨਹੀਂ ਭੁੱਲਦੇ ਨਹੀਂ।
ਉਹ ਚੇਤਾ ਕਰਨਾ।
ਹਾਂ, ਤੇ ਨੰਬਰ ਬਾਈਆਂ ਦੇ ਸਕਰੀਨ ਦੇ
ਇੱਕ ਉਹ ਤੋਕੜ ਆਪਣੇ ਕੋਲ ਨੌਵਾਂ ਮਹੀਨਾ ਚੱਲੀ ਜਾਂਦਾ ਨੂੰ,
ਨੌਵਾਂ ਚੱਲੀ ਜਾਂਦਾ, ਅਗਲੇ ਮਹੀਨੇ ਸੂਪਣਾ।
ਇਹਦੇ ਬਾਰੇ ਦੱਸੀ ਬਈ, ਇਹਦੀ ਕੀ ਡਿਟੇਲ ਆ ਭਾਈ?
ਇਹਨੇ ਦੁੱਧ ਬਹੁਤ, ਕੱਦ ਥੋੜਾ ਹਿਸਾਬ ਦਾ ਦੁੱਧ ਬੜਾ ਦਿੱਤਾ ਸੀ ਪਿਛਲੇ,
ਇਹਨੂੰ ਨੌਵਾਂ ਮਹੀਨਾ ਲੱਗ ਗਿਆ, ਅਗਲੇ ਮਹੀਨੇ ਨੂੰ ਸੂਪਣਾ।
ਨੌ ਨੌਵਾਂ ਮਹੀਨਾ ਲੱਗ ਗਿਆ, ਇੱਕ ਮਹੀਨਾ ਗਿਣ ਲਈਏ ਬਾਕੀ।
ਹਾਂ, ਅਗਲੇ ਡੇਟ ਤੇ ਮੰਨ ਕੇ ਸੂਪਣਾ, ਡੇਢ ਮਹੀਨਾ ਮੰਨ ਕੇ ਅਗਲੇ ਮਹੀਨੇ ਸੂਪ ਰਹਿਣ ਤੇ ਨਹੀਂ,
ਨਹੀਂ ਡੇਢ ਮਹੀਨਾ
ਹਾਂ, ਨਹੀਂ, ਇਹਦਾ ਟਾਈਮ ਹੁਣ ਕਿੰਨਾ ਬਾਕੀ?
ਲਾਸਟ ਵਾਲੇ ਹਫ਼ਤੇ 'ਚ ਡੇਢ ਮਹੀਨਾ ਰਹਿ ਗਿਆ ਪੂਰਾ।
ਡੇਢ ਮਹੀਨਾ ਪੂਰਾ।
ਹਾਂ, ਅਰਜਨ ਕੁੰਗੜ ਦਾ ਟੀਕਾ ਭਰਿਆ ਰੀਜਨਲ।
ਤੇ ਕਿੰਨੇ ਦੀ ਦੇ ਦਈਏ? ਪੱਠੇ ਹੀ ਪਾਉਣੇ ਆ। ਅਰਜਨ ਕੁੰਗੜ ਦਾ ਕਿੰਨਾ ਦੁੱਧ ਦੇ ਗਈ ਪਾਊ ਇਹ?
ਹਾਂ, ਸਪਰਾ ਆਪਣੇ ਕੋਲ ਹੈਗਾ।
ਤੂੰ ਚੋਈ ਆ ਘਰੇ?
ਇਹਦਾ ਦੁੱਧ ਚੌਦਾਂ ਪੰਦਰਾਂ ਕਿਲੋ ਦਿੱਤਾ ਹੈ, ਮਾਲਿਓਂ ਛੋਟੇ ਮਾਲਿਓਂ ਲਈ ਸੀ ਆਪਾਂ।
ਠੀਕ ਹੈ, ਛੋਟੇ ਪਾਲਿਓ।
ਸੱਜਰ ਸਾਰਿਆਂ ਨੂੰ ਪਤਾ ਆਪਣੇ ਨੇੜੇ ਨੇੜੇ ਪਿੰਡਾਂ 'ਚ ਬੜੀ ਖਰੀ ਸੀ ਇਹ ਝੋਟੀ।
ਹਾਂ, ਠੀਕ ਹੈ ਬਾਈ, ਇਹ ਫਿਰ ਤਾਂ ਹੀ ਰੱਖ ਲਈ ਸੀ ਤੂੰ ਉਦੋਂ, ਹਨਾ?
ਹਾਂ, ਤੇ ਹੁਣ ਤਾਂ ਤੈਨੂੰ ਦੱਸਿਆ ਜਿਹੜੀ ਵੇਗੀ ਵੇਚਦੇ ਨਹੀਂ ਤੇ ਖੜੀ ਆਪਾਂ ਨੂੰ ਕੋਈ ਐਡੀ।
ਵੇਗੀ ਵੇਚਣੀ ਨਹੀਂ ਖੜੀ ਰਹੂ, ਕੋਈ ਚੱਕਰ ਨਹੀਂ ਆਪਾਂ ਨੂੰ। ਮਨਦੀਪ ਡਾਕਟਰ ਨੇ ਟੀਕਾ ਭਰਿਆ ਸੀ ਅਰਜਨ ਕੁੰਗੜ ਦਾ ਨੇ।
ਠੀਕ ਹੈ ਵੀਰੇ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਅੱਜ।
ਮਾਨਤਾ ਜੱਸ ਨੂੰ ਦੱਸ ਜਮਾਂ।
ਝੋਟੀ ਵੀ ਡੇਢ ਲੱਖ ਦੀ ਬਣ ਜਾਣੀ, ਉਦੋਂ ਤੇਜ਼ੀ ਚ ਆ ਜਾਣੀ ਪੂਰੀ।
ਹਾਂ, ਪਰ ਬਾਜ਼ਾਰ ਬਹੁਤ ਖੁੱਲ ਜਾਣਾ ਵਾ।
ਆ ਦੋ ਮਹੀਨਿਆਂ ਚ ਅਗਲੇ ਦਾ ਪੰਜਾਹ ਹਜ਼ਾਰ ਰਲ ਜਾਣਾ ਨਾਲ।
ਹਾਂ, ਰਲ ਜਾਣਾ ਬਾਈ, ਸਹੀ ਹੈ। ਚੱਲ ਡੇਢ ਦੀ ਨਹੀਂ ਤਾਂ ਇੱਕ ਦਸ ਪੰਦਰਾਂ ਦੀ ਤੋਂ ਜਾਂਦੀ ਨਹੀਂ।
ਨਾ ਆ ਇਹ ਦੋ ਲੇਵਾ ਬੜਾ ਕਰਦੀ, ਹੁਣ ਤਾਂ ਲਿੱਸੀ ਪਈ ਆ ਵੀ ਸਾਡੀ ਸਾਂਭ ਕੋਈ ਨਹੀਂ ਆ ਵੀ ਵੱਜਦੀਆਂ ਨਹੀਂ ਪਈਆਂ।
ਹਾਂ ਹਾਂ, ਠੀਕ ਹੈ ਬਾਈ।
ਬਰਾਂਡਾ ਤਾਂ ਅਸੀਂ ਤਿਆਰ ਕਰਦੇ ਪਏ ਉਧਰ ਭੀੜੀਆਂ।
ਨੰਬਰ ਤਾਂ ਦੱਸਤਾ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।